ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਜਿਹੜੇ 537ਵਾਂ ਪੁਰਬ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਪੈਸ਼ਲੀ ਬਟਾਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਜਿਸ ਤਰ੍ਹਾਂ ਹਰ ਸਾਲ ਅਸੀਂ ਜਿੱਥੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ, ਉਹਨਾਂ ਦਾ welcome ਕਰੀਏ ਤੇ ਉਹਨਾਂ ਨੂੰ ਬਟਾਲਾ ਦਾ ਇੱਕ ਚੰਗਾ ਮਾਹੌਲ ਪੇਸ਼ ਕਰੀਏ।
ਸਰ, ਆਪਣੀ ਪੁਲਿਸ ਵੱਲੋਂ ਇੱਕ ਹੁੱਲੜਬਾਜ਼ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸਰ?
ਹਾਂ, ਲਾਸਟ ਟਾਈਮ ਵੀ ਤੇ ਉਸ ਤੋਂ ਪਿੱਛੇ ਟਾਈਮ ਵੀ ਵੇਖਿਆ ਗਿਆ ਕਿ ਇਸ ਸਮੇਂ ਦੇ ਦੌਰਾਨ ਕੋਈ ਪਿੰਡਾਂ ਦੇ ਵਿੱਚੋਂ ਕੋਈ ਹੁੱਲੜਬਾਜ਼ ਜਿਹੜੇ ਮੋਟਰਸਾਈਕਲਾਂ 'ਤੇ ਪਟਾਕੇ ਲਗਾਉਂਦੇ ਜਾਂ ਟਰੈਕਟਰ ਟਰਾਲੀਆਂ ਜਿਹੜੇ ਮੋਡੀਫਾਈ ਕੀਤੀਆਂ ਹੁੰਦੀਆਂ, ਉਹਦੇ 'ਤੇ ਡੀਜੇ 'ਤੇ ਉੱਚੀ ਉੱਚੀ ਲਗਾਉਂਦੇ ਨੇ। ਉਹਦੇ ਸੰਬੰਧ ਵਿੱਚ ਐਤਕੀ ਪ੍ਰਸ਼ਾਸਨ ਨੇ ਵੀ ਕਾਫੀ ਸਖਤ ਕਦਮ ਚੁੱਕੇ ਨੇ। ਇਹਦੇ ਸੰਬੰਧ ਵਿੱਚ ਸਪੈਸ਼ਲ ਡੀਸੀ ਸਾਹਿਬ ਵੱਲੋਂ ਵੀ ਆਰਡਰ ਨੇ ਤੇ ਪੁਲਿਸ ਵੀ ਇਸ ਪਾਸੋਂ ਪੂਰੀ ਸੁਚੇਤ ਆ ਤੇ ਮੈਂ ਉਹਨਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਸੁਚੇਤ ਵੀ ਕਰਨਾ ਚਾਹੁੰਦਾ ਕਿ ਇਸ ਤਰੀਕੇ ਦੀ ਜੇਕਰ ਕੋਈ ਵੀ ਗਤੀਵਿਧੀ ਸਾਹਮਣੇ ਆਈ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਕੇਸ ਵੀ ਰਜਿਸਟਰਡ ਕੀਤੇ ਜਾਣਗੇ।